ਕਿਉਂਕਿ ਸਰਕਾਰ ਦੇ ਲਗਾਏ ਪੱਥਰ ਡਿੱਗ ਚੱਲ ਡਿੱਗ ਗਏ ਦਰਿਆ ਸਤਲੁਜ ਦੇ ਵਿੱਚ। ਤਾਂ ਇਹ ਦਰਅਸਲ ਵੱਡੀ ਖਬਰ ਹੈ ਤੁਹਾਡੇ ਸਾਹਮਣੇ ਹੈ ਔਰ ਸੱਚਾਈ ਹੈ। ਤਾਂ ਕੁਝ ਟਾਈਮ ਪਹਿਲਾਂ ਤੁਸੀਂ ਦਰਿਆ ਦੀ ਅਪਡੇਟ ਦੇਖੀ ਸੀ, ਤਾਂ ਹੁਣ ਦੀ ਦੇਖੋਗੇ ਤਾਂ ਰੋਂਗਟੇ ਖੜੇ ਹੋ ਜਾਣਗੇ ਤੁਹਾਡੇ। ਦੂਜੇ ਪਾਸੇ ਬਾਰਿਸ਼ ਸ਼ੁਰੂ ਹੋ ਚੁੱਕੀ ਹੈ, ਬਾਰਿਸ਼ ਨੇ ਆਪਣੀ ਦਸਤਕ ਦੇ ਦਿੱਤੀ ਹੈ, ਤਾਂ ਹੁਣ ਖਤਰਾ ਹੋਰ ਵੱਧ ਸਕਦਾ ਹੈ। ਜਦੋਂ ਬਾਰਿਸ਼ ਚਾਰੇ ਚੁਫੇਰੇ ਬੱਦਲ ਇਸ ਤਰ੍ਹਾਂ ਹੋ ਗਿਆ ਕਿ ਕਿੱਦਣ ਜਿਸ ਤਰ੍ਹਾਂ ਕਿ ਬਾਰਿਸ਼ ਹਟਣੀ ਨਾ ਹੋਵੇ। ਤਾਂ ਹਾਲਾਤ ਦਿਖਾਉਂਦੇ ਹਾਂ ਇੱਕ ਵਾਰ ਦਰਿਆ ਸਤਲੁਜ ਦੇ। ਉਸ ਤੋਂ ਪਹਿਲਾਂ ਇੱਕ ਵਾਰ ਤੁਸੀਂ ਨਾਲ ਜੁੜ ਜਾਓ, ਕਿਉਂਕਿ ਆਪਾਂ ਸਾਰੀ ਅਪਡੇਟ ਤੁਹਾਨੂੰ ਦਿਖਾਉਣੀ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਨੂੰ ਦਿਖਾਉਣੀ ਹੈ। ਤਕਰੀਬਨ ਦੋ ਕੁ ਘੰਟੇ ਪਹਿਲਾਂ ਰਿਪੋਰਟ ਦਿਖਾਈ ਸੀ, ਹੁਣ ਦੀ ਰਿਪੋਰਟ ਦੇਖ ਕੇ ਹੈਰਾਨ ਰਹਿ ਜਾਓਗੇ ਤੁਸੀਂ। ਬਹੁਤ ਵੱਡੀ ਅਪਡੇਟ ਹੈ, ਕਿਉਂਕਿ ਦਰਿਆ ਦੀ ਜੋ ਪੱਥਰ ਵਿੱਚ ਡਿੱਗਿਆ ਹੈ, ਕਿਸ ਤਰ੍ਹਾਂ ਡਿੱਗਿਆ ਪਿਆ, ਜਿੱਦਾਂ ਕਿ ਪੌੜੀਆਂ ਬਣੀਆਂ ਹੋਣ। ਤਾਂ ਹਾਲਾਤ ਇੱਕ ਟੇਢੀ ਸ਼ੇਪ ਦੇ ਵਿੱਚ ਰੈਂਪ ਦੀ ਸ਼ੇਪ ਧਾਰਨ ਕਰ ਚੁੱਕਿਆ ਹੈ ਇਹ ਪੱਥਰ। ਤਾਂ ਉਹ ਰਿਪੋਰਟ ਦਿਖਾਉਣ ਜਾ ਰਹੇ ਹਾਂ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਵੱਡੀ ਅਪਡੇਟ ਹੈ। ਤਾਂ ਫਿਰ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ। ਤਾਂ ਇਹ ਪੱਥਰ ਦੇਖ ਲਓ, ਹੁਣ ਨੀਵੇਂ ਹੋ ਗਿਆ ਸਾਈਡ ਤੇ ਐਨ ਪੂਰੀ ਤਰ੍ਹਾਂ ਦਰਿਆ ਦੇ ਵਿੱਚ। ਇੱਧਰ ਦੇਖੋ ਕਿੰਨਾ ਵੱਡਾ ਪਾਣੀ ਹੁਣ ਨਿਕਲਣਾ ਸ਼ੁਰੂ ਹੋ ਚੁੱਕਿਆ ਇਸ ਦੇ ਵਿੱਚੋਂ। ਇਹ ਤਾਰ ਖਿੱਚ ਮਾਰ ਰਹੀ ਹੈ ਤੇ ਬਹੁਤ ਹੀ ਜਲਦ ਪੱਥਰ ਦਰਿਆ ਦੇ ਵਿੱਚ ਚਲੇ ਜਾਣਗੇ। ਤਾਂ ਪਹਿਲਾਂ ਵੀ ਅਪਡੇਟ ਦਿਖਾਈ ਹੈ। ਹੁਣ ਤੁਸੀਂ ਦੇਖੋ ਕਿ ਉਹ ਸਾਹਮਣੇ ਦਰਿਆ ਚੱਲ ਰਿਹਾ ਤੇ ਫਿਰ ਇਸ ਜਗ੍ਹਾ ਦੇ ਉੱਪਰ ਚੱਲੇਗਾ, ਤੇ ਇਸ ਜਗ੍ਹਾ ਤੇ ਤਾਂ ਫਿਰ ਨਾਲ ਹੀ ਹੈ ਸਾਰਾ, ਇਹ ਝੋਨਾ ਵੀ ਨਾਲ ਹੀ ਹੈ। ਤਾਂ ਹਾਲਾਤ ਕੀ ਬਣਨਗੇ? ਵੱਡਾ ਇੱਥੇ ਵਹਿਣ ਦਰਿਆ ਨੇ ਆਪਣਾ ਬਣਾ ਲਿਆ ਅੱਗੇ, ਦਰਿਆ ਨੇ ਵੱਡਾ ਵਹਿਣ ਹੁਣ ਸਾਈਡਾਂ ਤੇ ਬਣਾ ਲਿਆ। ਤਾਂ ਵੀਰ ਦਰਿਆ ਸਤਲੁਜ ਦੇ ਤੁਸੀਂ ਆਪਣੇ ਜੋ ਸਕਰੀਨ ਤੇ ਦੇਖ ਰਹੇ ਹੋ, ਦੇਖ ਸਕਦੇ ਹੋ, ਇਹ ਜੋ ਆਪਣੇ ਸਕਰੀਨ ਤੇ ਦੇਖ ਰਹੇ ਹੋ, ਦਰਿਆ ਨੇ ਹੁਣ ਇੱਥੇ ਇੱਕ ਵਹਿਣ ਬਣਾ ਲਿਆ ਤੇ ਪੱਥਰ ਅੱਗੇ ਤੱਕ ਦੇਖ ਸਕਦੇ ਹੋ ਕਿ ਵਿੱਚ ਡਿੱਗ ਇਹ ਨੀਵੇਂ ਹੋ ਗਏ ਸਾਰੇ ਪੱਥਰ ਸਾਹਮਣੇ ਨੀਵੇਂ ਹੋ ਗਏ ਜੋ ਦਰਿਆ ਦੇ ਲੱਗੇ, ਤੇ ਨਾਲ ਦਾ ਨਾਲ ਹੀ ਇੱਧਰ ਝੋਨਾ ਹੈ। ਤਾਂ ਫਿਰ ਦਰਿਆ ਹੁਣ ਜੋ ਉੱਪਰੇ ਚੱਲ ਰਿਹਾ, ਹੁਣ ਇੱਧਰ ਚੱਲੇਗਾ ਤੇ ਫਿਰ ਅੱਗੇ ਨਾਲ ਝੋਨਾ ਹੈ ਤੇ ਅੱਗੇ ਫਿਰ ਉਹ ਨਾਲ ਬੰਨ ਹੈ। ਤਾਂ ਫਿਰ ਹਾਲਾਤ ਕੀ ਹੋਣਗੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਫਿਰ ਦਰਸ਼ਕ ਨਾਲ ਨਵੇਂ ਜੁੜੇ ਆ ਤਾਂ ਦੇਖ ਸਕਦੇ ਹੋ ਦਰਿਆ ਨੇ ਇਸ ਤਰ੍ਹਾਂ ਤਬਾਹੀ ਮਚਾਉਣੀ ਸ਼ੁਰੂ ਕੀਤੀ ਹੋਈ ਹੈ ਦਰਿਆ ਸਤਲੁਜ ਨੇ, ਤੇ ਪੱਥਰ ਕਿਸ ਤਰ੍ਹਾਂ ਥੱਲੇ ਧੱਸਣਾ ਸ਼ੁਰੂ ਹੋ ਗਿਆ। ਆ ਪੱਥਰ ਬਹੁਤ ਜ਼ਿਆਦਾ ਉੱਚੇ ਸੀ, ਇਹ ਸਾਰੇ ਨੀਵੇਂ ਹੋ ਚੁੱਕੇ ਆ। ਆ ਇੱਥੋਂ ਇਹ ਦੇਖ ਸਕਦੇ ਹੋ ਹਾਲਾਤ ਮਾੜੇ ਆ, ਤਾਰਾਂ ਤੱਕ ਨਿਕਲ ਆਈਆਂ। ਆ ਦੇਖੋ, ਆ ਆ ਦੇਖ ਸਕਦੇ ਹੋ ਅੱਗੇ ਇਹ ਇੱਥੋਂ ਤੱਕ ਤਾਰਾਂ ਵਗੈਰਾ ਵਿੱਚ ਡਿੱਗੀਆਂ ਹੋਈਆਂ। ਇਹ ਸਾਰੇ ਪੱਥਰ ਦਰਿਆ ਦੇ ਵਿੱਚ ਚਲੇ ਗਏ। ਅੱਗੇ ਤੱਕ ਤਸਵੀਰ ਦਿਖਾਵਾਂਗੇ। ਇਹ ਪਹਿਲਾਂ ਜੋ ਤਸਵੀਰ ਦਿਖਾਈ ਸੀ ਤਕਰੀਬਨ ਦੋ ਕੁ ਘੰਟੇ ਪਹਿਲਾਂ, ਤੁਸੀਂ ਵੀਡੀਓ ਕੱਢ ਕੇ ਦੇਖੋਗੇ ਤਾਂ ਅਲੱਗ ਤਰ੍ਹਾਂ ਦੀ ਤਸਵੀਰ ਸੀ। ਹੁਣ ਤਾਂ ਇਹ ਹਾਲਾਤ ਬਹੁਤ ਥੱਲੇ ਤੱਕ, ਪੱਥਰ ਥੱਲੇ ਤੱਕ ਜਾ ਚੁੱਕੇ ਆ, ਇਹ ਤਾਰਾਂ ਨਿਕਲ ਆਈਆਂ। ਤਾਂ ਹੁਣ ਦੇ ਹਾਲਾਤ ਕੁਝ ਹੋਰ ਹੈ ਦਰਿਆ ਸਤਲੁਜ ਦੇ। ਪਲ ਪਲ ਦੀ ਅਪਡੇਟ ਬਦਲ ਰਹੀ ਹੈ ਦਰਿਆ ਸਤਲੁਜ ਦੀ।
ਪਲ ਪਲ ਦੀ ਅਪਡੇਟ ਬਦਲ ਰਹੀ ਹੈ। ਇਸ ਥਾਂ ਤੇ ਵੀ ਖੂਰਾ ਲੱਗਿਆ ਹੋਇਆ ਹੈ। ਇਹ ਸਾਰੇ ਪੱਥਰ ਦਰਿਆ ਦੇ ਵਿੱਚ ਡਿੱਗੇ ਹੋਏ ਹੈ, ਵੱਡੇ ਵੱਡੇ ਆ ਦੇਖੋ ਟੋਏ ਜਿਹੇ ਪੈ ਗਏ ਆ ਦਰਿਆ ਸਤਲੁਜ। ਦਰਿਆ ਸਤਲੁਜ ਦਾ ਚਾਰ ਇੰਚ ਪਾਣੀ ਘਟ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਲਹਿ- ਲਹਿਰਾਂ ਦੇ ਲੋ ਰੂਪ ਵਿੱਚ ਵਧਣਾ ਸ਼ੁਰੂ ਹੋ ਚੁੱਕਿਆ ਇੱਕ ਵਾਰ ਫੇਰ। ਇਹ ਤੁਹਾਡੀ ਜ- ਜਾਣਕਾਰੀ ਲਈ ਦੱਸਦੀ। ਇੱਧਰ ਦੇਖ ਲਓ ਕਿ ਵੀ ਪੱਥਰ ਸਾਰੇ ਵਿੱਚ ਡਿੱਗ ਚੁੱਕੇ ਆ। ਅੱਗੇ ਤੱਕ ਦੇਖ ਸਕਦੇ ਹੋ ਤੁਸੀਂ, ਅੱਗੇ ਤੱਕ ਪੱਥਰ ਸਾਰੇ ਵਿੱਚ ਡਿੱਗ ਚੁੱਕੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਦਰਿਆ ਸਤਲੁਜ ਦੀ ਸਿੱਧੀ ਲਾਈਵ ਅਪਡੇਟ। ਚਾਰ ਇੰਚ ਪਾਣੀ ਘਟਿਆ ਸੀ ਔਰ ਪਿੱਛੋਂ ਪਾਣੀ ਹੋਰ ਆ ਗਿਆ,
ਹੂੰ ਆਹ ਤਾਂ
ਆ ਗਿਆ ਵਾ, ਪਾਣੀ ਵਿੱਚ ਮਿਲਣਾ ਸ਼ੁਰੂ ਹੋ ਗਿਆ, ਤਾਂ ਹੀ ਇੱਦਾਂ ਕਰਦਾ। ਤਾਂ ਦੇਖ ਸਕਦੇ ਹੋ, ਇਹ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਆ। ਚਾਰ ਇੰਚ ਘਟ ਗਿਆ ਸੀਗਾ, ਉਹ ਪਿੱਛੋਂ ਪਾਣੀ ਫਿਰ ਫਲੋਰ ਦੇ ਲਾਗੇ ਹੋਰ ਆ ਗਿਆ ਪਾਣੀ।
ਹਾਂ ਹੂੰ ਹੂੰ।
ਹਾਂ, ਉਹ ਦੇਖਿਓ ਉਹ ਟਿੱਬੀ ਸਾਰੀ। ਤਾਂ ਅੱਗੇ ਤੁਸੀਂ ਬਾਰਿਸ਼ ਦੇਖ ਸਕਦੇ ਹੋ ਕਿ ਅੱਗੇ ਕਿਸ ਤਰ੍ਹਾਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਦਰਿਆ ਸਤਲੁਜ ਦੀ ਹੁਣ ਤਸਵੀਰ ਬਦਲ ਸਕਦੀ ਹੈ, ਵਾਹਿਗੁਰੂ ਸੁੱਖ ਰੱਖੇ ਕਿ ਹੁਣ ਬਾਰਿਸ਼ ਨਾ ਹੋਵੇ। ਜੇਕਰ ਬਾਰਿਸ਼ ਇਹ ਹੋਣ ਲੱਗ ਗਈ ਤਾਂ ਫਿਰ ਪਤਾ ਨਹੀਂ ਲੱਗਣਾ ਕਿ ਦਰਿਆ ਸਤਲੁਜ ਜੋ ਬਾਹਰਲੇ ਸਥਾਨ ਨੇ ਉਹ ਵੀ ਹਾਲਾਤ ਖਰਾਬ ਹੋ ਜਾਣਗੇ। ਅਜੇ ਤਾਂ ਪਹਿਲਾਂ ਵਾਲਾ ਹੀ ਪਾਣੀ ਨਹੀਂ ਸੁੱਕਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਇਹ, ਆ ਪੱਥਰਾਂ ਦੀ ਅਪਡੇਟ ਹੈ। ਇਹ ਜੋ mehatpur ਤੋਂ jagraon ਰੋਡ ਜਾਂਦਾ ਹੈ, ਤਾਂ ਰਸਤੇ ਦੇ ਵਿੱਚ ਜੋ ਦਰਿਆ ਸਤਲੁਜ ਦਾ ਪੁਲ ਹੈ, ਚੜ੍ਹਦੇ ਪਾਸੇ ਦੀਆਂ ਤਸਵੀਰਾਂ ਨੇ, ਰਾਏਪੁਰ ਗੁਜਰਾਂ ਅਤੇ ਛੋਲਿਆਂ ਦੀਆਂ ਤਸਵੀਰਾਂ ਨੇ ਇਹ। ਤਾਂ ਦਰਦਨਾਕ ਤਸਵੀਰਾਂ ਨੇ। ਆਹ ਸਾਰਾ ਇਹ ਸਾਰਾ ਖਾਰ ਚੁੱਕਿਆ ਵਾ, ਥੱਲੇ ਖਾ ਖਾਰ ਪੈ ਚੁੱਕੀ ਹੈ ਨੀਚੇ ਤੱਕ, ਇਹ ਖਾਰ ਪੈ ਚੁੱਕੀ ਹੈ। ਇੱਧਰ ਝੋਨਾ ਹੈ ਤੇ ਫਿਰ ਅੱਗੇ ਹੈ ਉਹ ਦਰਿਆ ਸਤਲੁਜ ਦਾ ਪੁਲ। ਤਾਂ ਹਾਲਾਤ ਕੀ ਹੋਣਗੇ? ਹਾਲਾਤ ਮਾੜੇ ਹੋ ਜੋ ਹੋ ਜੋ ਜ਼ਰੂਰ ਹੋ ਜਾਣਗੇ, ਵਾਹਿਗੁਰੂ ਸੁੱਖ ਰੱਖੇ। ਤਾਂ ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਪੱਥਰ ਥੱਲੇ ਤੱਕ ਬਹਿ ਗਿਆ। ਅੱਗੇ ਤਸਵੀਰ ਹੋਰ ਵੀ ਦਿਖਾਵਾਂਗੇ। ਇੱਥੇ ਥੱਲੇ ਤੱਕ ਪੱਥਰ ਆ ਤੇ ਪਾਣੀ ਆ ਜਾਂਦਾ ਥੱਲੇ, ਇਸ ਪੱਥਰਾਂ ਦੇ ਪਾਣੀ ਚੱਲ ਰਿਹਾ ਇਸ ਟਾਈਮ, ਇਸ ਪੱਥਰਾਂ ਥੱਲੇ ਪਾਣੀ ਚੱਲ ਰਿਹਾ ਔਰ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਹੁਣ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਤੇ ਲਾਈਵ ਕੁਛ ਟਾਈਮ ਤੱਕ ਹੀ ਹੁਣ ਚੱਲ ਪਾਏਗਾ। ਕਿੰਨਾ ਟਾਈਮ ਚੱਲਦਾ ਉਸ ਤਸਵੀਰਾਂ ਦਿਖਾਉਂਦੇ ਹਾਂ ਅਸੀਂ ਫਿਰ ਵੀ। ਤਾਂ ਇਸ ਤਰ੍ਹਾਂ ਇਹ ਸਾਰੇ ਪੱਥਰ ਤਾਰਾਂ ਨਿਕਲ ਆਈਆਂ ਸਾਈਡ ਤੋਂ, ਪੱਥਰ ਸਾਰੇ ਦਰਿਆ ਦੇ ਵਿੱਚ ਗਏ। ਇੱਕ ਸਾਲ ਪਹਿਲਾਂ ਪੱਥਰ ਲੱਗੇ ਸੀ ਇਹ, ਤੇ ਹਾਲਾਤ ਇਹ ਹੋ ਚੁੱਕੇ ਕਿਤੇ ਨਾ ਕਿਤੇ ਫਿਰ ਇੱਥੇ ਜ਼ਰੂਰ ਕਹਿੰਦੇ ਕਿ ਰਿਸ਼ਵਤਖੋਰੀ ਚੱਲਦੀ ਹੈ। ਇੱਕ ਵੀਰ ਨੇ ਵੱਡੇ ਇਲਜ਼ਾਮ ਵੀ ਲਗਾਇਆ, ਉਹ ਕਹਿੰਦੇ ਕਿ ਪੱਥਰ ਸਹੀ ਢੰਗ ਨਾਲ ਨਹੀਂ ਲੱਗੇ, ਕਮਿਸ਼ਨਾਂ ਚਲੀ ਗਈਆਂ ਕਹਿੰਦੇ, ਤਾਂ ਕਰਕੇ ਸਾਰੇ ਹਾਲਾਤ ਹੋਏ ਆ। ਤਾਂ ਆਹ ਦੇਖ ਸਕਦੇ ਹੋ ਇਹ ਅੱਗੇ ਤੱਕ ਇਹ ਸਾਰੀ ਵੱਡੀ ਖਾਰ ਪੈ ਚੁੱਕੀ ਇੱਥੇ, ਸਾਰੀ ਵੱਡੀ ਖਾਰ। ਹੁਣ ਦਰਿਆ ਉਧਰੋਂ ਇਸ ਥਾਂ ਤੇ ਆਏਗਾ ਔਰ ਇੱਧਰੋਂ ਫਿਰ ਇਸ ਥੋੜ੍ਹਾ ਜਿਹਾ ਪਾਣੀ ਚੜੂਗਾ, ਫਿਰ ਝੋਨੇ ਵਿੱਚ ਪਾਣੀ ਚੱਲ ਜਾਇਆ ਕਰੂਗਾ ਤੇ ਅੱਗੇ ਬੰਨ ਤੱਕ ਲੱਗ ਜਾਊਗਾ। ਇਹ ਹਾਲਾਤ ਨੇ ਇੱਥੇ, ਪੱਥਰ ਸਾਰੇ ਡਿੱਗ ਚੁੱਕੇ ਆ। ਤਸਵੀਰ ਕਾਫੀ ਦਰਦਨਾਕ ਹੈ, ਇਹ ਦਰਦਨਾਕ ਤਸਵੀਰ ਹੋਰ ਵੀ ਅੱਗੇ ਬਣ ਜਾਏਗੀ। ਪੱਥਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਇਹ ਦਰਿਆ ਦੇ ਵਿੱਚ ਔਰ ਇੱਥੇ ਤੱਕ ਤੇੜਾਂ ਪੈ ਚੁੱਕੀਆਂ। ਇਹ ਸਾਰਾ ਜਗ੍ਹਾ ਜਿਸ ਜਗ੍ਹਾ ਤੇ ਅਸੀਂ ਜਾ ਰਹੇ ਹਾਂ ਉੱਪਰ, ਇਹ ਸਾਰਾ ਹੀ ਦਰਿਆ ਦੇ ਵਿੱਚ ਡਿੱਗ ਜਾਣਾ ਵਾ ਹੌਲੀ ਹੌਲੀ ਕਰਕੇ, ਕਿਉਂਕਿ ਪਾਣੀ ਦਾ ਪ੍ਰਕੋਪ ਅਜੇ ਜਾਰੀ ਜਾਰੀ ਹੈ। ਚਾਰ ਇੰਚ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਥੋੜ੍ਹਾ ਥੋੜ੍ਹਾ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ ਹੈ। ਆਹ ਦੇਖ ਸਕਦੇ ਹੋ ਇਸ ਤਰ੍ਹਾਂ ਇਹ ਹਾਲਾਤ।
ਇੱਧਰ ਤੱਕ ਇਹ ਤਸਵੀਰ ਅੱਗੇ ਤੱਕ ਇਹ ਦਰਿਆ ਅੱਗੇ ਸਤਲੁਜ ਨੇ ਉਸ ਨੂੰ ਨੂੰ ਢਾਹ ਲਾਈ ਹੋਈ ਹੈ। ਹਾਲਾਤ ਬਹੁਤ ਮਾੜੇ ਨੇ ਦਰਿਆ ਸਤਲੁਜ ਦੇ। ਤੇ ਉੱਥੋਂ ਢਾਹ ਜੋ ਲੱਗੇ ਇੱਧਰਲੇ ਵਾਲੀ ਸਾਈਡ ਅੱਗੇ ਆ ਜਾਂਦਾ ਇਹ ਸਾਰਾ, ਤੇ ਅੱਗੇ ਬੰਨ ਤੱਕ ਪਾਣੀ ਲੱਗਿਆ ਹੋਇਆ। भाईजान, दरिया तो है, लेकिन इसके लिए सरकार भी तो कुछ प्रबंध करने चाहिए कि नहीं? सरकार किसके लिए होता है? सिर्फ वोटों के लिए? ਹੁਣ ਪਾਣੀ ਦਰਿਆ, ਸੌਰੀ, ਮੌਸਮ ਨੇ ਕਰਵਟ ਬਦਲੇ, ਬਾਰਿਸ਼ ਕਾਫੀ ਜ਼ਿਆਦਾ ਹੋਣ ਲੱਗ ਗਈ। ਹੁਣ ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਗਈ। ਹੁਣ ਇਸ ਟਾਈਮ ਦੀ ਲਾਈਵ ਕੱਟਦੇ ਹਾਂ ਇੱਕ ਵਾਰ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।